ਲੁਧਿਆਣਾ ਦੇ ਢੋਲੇਵਾਲ ਸਥਿਤ ਇੰਡਸਟਰੀ ਦਫ਼ਤਰ ਦੇ ਬਾਹਰ ਮਿਕਸ ਲੈਂਡ ਯੂਜ਼ ਇਲਾਕੇ ਨੂੰ ਸਨਅਤੀ ਖੇਤਰ ਘੋਸ਼ਿਤ ਕਰਨ ਨੂੰ ਲੈ ਕੇ ਮੌਜੂਦਾ ਦੀ ਸਰਕਾਰ ਖਿਲਾਫ ਲੁਧਿਆਣਾ ਸਾਈਕਲ ਇੰਡਸਟਰੀ ਨੇ ਦੂਜੇ ਦਿਨ ਵੀ ਧਰਨਾ ਜਾਰੀ ਰੱਖਿਆ ਹੈ। ਇਸ ਮੌਕੇ ਯੂਨਾਈਟਿਡ ਸਾਈਕਲ ਪਾਰਟਸ ਐਸੋਸੀਏਸ਼ਨ ਦੇ ਅਹੁਦੇਦਾਰਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਸੌ ਦੇ ਕਰੀਬ ਇਲਾਕੇ ਨੇ ਜਿੱਥੇ ਇੰਡਸਟਰੀ ਲੱਗੀ ਹੋਈ ਹੈ। ਇਹਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਜੇਕਰ ਇਹਨਾਂ ਇਲਾਕਿਆਂ ਦੇ ਵਿੱਚੋਂ ਇੰਡਸਟਰੀ ਹਟਾਈ ਜਾਵੇਗੀ ਤਾਂ ਪਰਿਵਾਰ ਬੇਰੁਜ਼ਗਾਰ ਹੋ ਜਾਣਗੇ। ਸਾਨੂੰ ਇਹਨਾਂ ਗੱਲਾਂ ਦਾ ਜਵਾਬ ਚਾਹੀਦਾ ਹੈ। ਇਹਦੇ ਨਾਲ ਹੀ ਉਹਨਾਂ ਨੇ ਸਰਕਾਰ ਦੇ ਖਿਲਾਫ ਹੋਰ ਕੀ ਕੁਝ ਕਿਹਾ ਅਤੇ ਪਰਿਵਾਰ ਦੇ ਬੇਰੁਜ਼ਗਾਰੀ ਬਾਰੇ ਅਤੇ ਇੰਡਸਟਰੀ ਹਟਾਉਣ ਦੇ ਨਾਲ ਹੋਰ ਕੀ ਕੁਝ ਨੁਕਸਾਨ ਹੋਵੇਗਾ ਜਾਂ ਵਪਾਰ ਤੇ ਕੀ ਕੁਝ ਅਸਰ ਪਵੇਗਾ, ਆਓ ਸੁਣਦੇ ਹਾਂ।
ਧਰਨੇ ਦਾ ਤਾਂ ਦੂਸਰਾ ਦਿਨ ਹੈ, ਬਟ ਕਿੰਨੇ ਹੀ ਸਾਲ ਹੋ ਗਏ ਅਸੀਂ ਗਵਰਨਮੈਂਟ ਨੂੰ ਰਿਕੁਐਸਟ ਕਰਦੇ ਹਾਂ ਵੀ ਇਹ ਇੰਡਸਟਰੀ ਨੂੰ ਬਚਾ ਲਓ। ਇੰਡਸਟਰੀ ਜਿਹੜੀ ਹੈ, ਜਿਹੜੀ ਗਵਰਨਮੈਂਟ ਨੇ ਆਪ ਲਗਵਾਈ ਸੀ, ਇੱਥੇ ਗਵਰਨਮੈਂਟ ਨੇ ਆਪ ਸੇਲ ਟੈਕਸ ਨੰਬਰ ਦਿੱਤੇ, ਇੱਥੇ I T I ਲਗਵਾਈਆਂ ਗਈਆਂ, ਸੀ ਟੀ ਆਈ ਲਗਵਾਈਆਂ। ਗਿੱਲ ਰੋਡ ਦੇ ਉੱਪਰ ਜਿੰਨੀ ਵੀ ਇੰਡਸਟਰੀ ਹੈ ਵਸੀ ਹੋਈ ਹੈ, ਗਿੱਲ ਰੋਡ ਦੇ ਉੱਤੇ ਅੰਦਰ ਵਸੀ ਹੋਈ ਹੈ। ਤੇ ਉਸ ਚੀਜ਼ ਨੂੰ ਪਹਿਲੇ ਤਾਂ ਆਪਾਂ ਇੰਡਸਟਰੀ ਨੂੰ ਬਣਾ ਲਿਆ, ਫਿਰ ਆਪਾਂ ਉਹਨੂੰ ਇੰਡਸਟਰੀ ਨੂੰ ਉਜਾੜਨ ਲੱਗੇ ਹਾਂ। ਹੁਣ ਇੰਡਸਟਰੀ ਜਦੋਂ ਬਣ ਗਈ ਤਾਂ ਛੋਟਾ ਛੋਟਾ ਵਪਾਰੀ ਇੱਥੇ ਬੈਠਾ ਹੈ, ਉੱਪਰ ਜਿਹੜੇ ਹੈਗੇ ਨੇ ਉਹਨਾਂ ਦੇ ਮਕਾਨ ਨੇ ਤੇ ਨੀਚੇ ਆਪਣਾ ਕੰਮ ਕਰ ਰਹੇ ਨੇ, ਦੋ ਦੋ ਤਿੰਨ ਤਿੰਨ ਲੇਬਰ ਹੈਗੀਆਂ, ਸੈਲਫ ਐਮਪਲੋਇਡ ਹੈਗੇ ਨੇ। ਤਾਂ ਬੜੀ ਮੁਸ਼ਕਲ ਦੇ ਦੌਰ ਦੇ ਵਿੱਚ ਹੋ ਜਾਏਗਾ ਕਿ ਜੇ ਇਸ ਵੇਲੇ Aam Aadmi Party, ਜਿਨ੍ਹਾਂ ਨੂੰ ਜਿਤਾ ਕੇ ਸਾਡੇ ਆਪਣੇ ਹੀ ਬੰਦੇ ਲੈ ਕੇ ਆਏ ਨੇ, Aam Aadmi Party ਨੂੰ ਕਿਹਾ ਜਾਂਦਾ ਹੈ ਇਹ ਆਮ ਆਦਮੀ, ਬਟ ਇਸ ਵੇਲੇ ਇਹ ਆਮ ਨਹੀਂ ਹੈ, ਇਹ ਤਾਂ ਖਾਸ ਆਦਮੀ ਪਾਰਟੀ ਹੋ ਗਈ। ਅੱਖਾਂ ਖੋਲ੍ਹਣ ਦੀ ਲੋੜ ਹੈ। ਇਸ ਵੇਲੇ ਅਸੀਂ ਡਿਸਟ੍ਰਿਕਟ ਇੰਡਸਟਰੀ ਸੈਂਟਰ ਦੇ ਸਾਹਮਣੇ ਖੜ੍ਹੇ ਹਾਂ। ਧਾਰਾ ਇੱਕ ਸੌ ਚੁਤਾਲੀ ਲਗਾ ਦਿੱਤੀ, ਇਕੱਠ ਅਸੀਂ ਕਰ ਨਹੀਂ ਸਕਦੇ, ਆਵਾਜ਼ ਅਸੀਂ ਉਠਾ ਨਹੀਂ ਸਕਦੇ, ਤਾਂ ਅਸੀਂ ਤਾਂ ਹੁਣ ਪ੍ਰੈਸ ਨੂੰ ਹੀ ਰਿਕੁਐਸਟ ਕਰਾਂਗੇ ਕਿ ਤੁਸੀਂ ਸਾਡੀ ਆਵਾਜ਼ ਉਹਨਾਂ ਦੇ ਜਿਹੜੇ ਬੰਦ ਕੰਨ ਨੇ ਨਾ, ਉਹਨਾਂ ਦੇ ਵਿੱਚ ਪਹੁੰਚਾਓ ਕਿ ਉਹ ਇਸ ਚੀਜ਼ ਨੂੰ ਅੰਡਰਸਟੈਂਡ ਕਰਨ ਕਿ ਪੰਜਾਹ ਹਜ਼ਾਰ ਪਰਿਵਾਰ ਬੇਘਰ ਹੋ ਜਾਣਗੇ। ਬਹੱਤਰ ਮਹੱਲੇ ਵੈਸੇ ਹੈਗੇ ਨੇ ਟੋਟਲ ਜਿਹੜੇ ਨੋਟੀਫਾਈਡ ਨੇ, ਉਸ ਤੋਂ ਬਾਅਦ ਜਿਹੜੇ ਐਕਸਟੈਂਸ਼ਨ ਆਫ ਦੇ ਮਹੱਲਾਜ਼ ਨੇ, ਉਹ ਜਿਹੜੇ ਸ਼ਿਮਲਾਪੁਰੀ ਦੇ ਏਰੀਏ ਦੇ ਵਿੱਚ, ਜਿਵੇਂ ਕਿ ਹੁਣੇ ਵੀਰ ਜੀ ਸਾਡੇ ਦੱਸ ਕੇ ਗਏ, ਤਾਂ ਸੌ ਮਹੱਲਿਆਂ ਦੇ ਵਿੱਚ ਦੀ ਕਹਾਣੀ ਹੈ ਕਿ ਸੌ ਹੱਲੇ ਮਹੱਲਿਆਂ ਦਾ ਜਿਹੜਾ ਪਰਿਵਾਰ ਹੈ, ਪੰਜਾਹ ਹਜ਼ਾਰ ਪਰਿਵਾਰ, ਉਹਨੂੰ ਰੀਹੈਬਿਲਿਟੇਟ ਕਿੱਥੇ ਕਰਨਾ ਹੈ? ਪਹਿਲੇ ਤਾਂ ਰੀਹੈਬਿਲਿਟੇਸ਼ਨ ਦੀ ਪਾਲਿਸੀ ਬਣਾਓ, ਉਹਨਾਂ ਨੂੰ ਲੈ ਕੇ ਜਾਓ। ਜੇ ਧਨਾਂਸੂ ਦੇ ਵਿੱਚ ਤੁਸੀਂ ਜਗ੍ਹਾ ਲਈ ਤੇ ਦਿੱਤੀ ਕਿਹਨੂੰ? ਸਾਰੀ ਵੱਡੀ ਇੰਡਸਟਰੀ ਨੂੰ। ਭੁੱਲ ਗਏ ਉਸ ਵੇਲੇ ਛੋਟੀ ਇੰਡਸਟਰੀ ਨੂੰ ਵੀ ਛੋਟੀ ਇੰਡਸਟਰੀ ਵੀ ਹੈਗੀ ਹੈ। ਜੇ ਤੁਸੀਂ ਮਾਸਟਰ ਪਲਾਨ ਦੇ ਵਿੱਚ ਇਹ ਕੰਮ ਕਰ ਸਕਦੇ ਹੋ ਤਾਂ ਘੱਟੋ ਘੱਟ ਉਸ ਚੀਜ਼ ਨੂੰ ਦੇਖੋ ਵੀ ਰੀਹੈਬਿਲਿਟੇਸ਼ਨ ਵੀ ਕਰਨੀ ਹੈ। ਤੇ ਮੇਰੀ ਬੇਨਤੀ ਹੈ ਸਰਕਾਰ ਨੂੰ ਕਿ ਆਪਣੀ ਅੱਖਾਂ ਵੀ ਖੋਲ੍ਹੋ, ਕੰਨ ਵੀ ਖੋਲ੍ਹੋ, ਅੰਡਰਸਟੈਂਡ ਕਰੋ। ਤੁਹਾਡੇ ਕੋਲ ਸਾਰੇ ਪੇਪਰਸ ਡਾਕੂਮੈਂਟਡ ਅਵੇਲੇਬਲ ਹੈਗੇ ਨੇ ਕਿ ਇੱਥੇ ਇੰਡਸਟਰੀ ਵਸਦੀ ਹੈ, ਕਿਉਂਕਿ ਉਹਨਾਂ ਨੂੰ ਤੁਸੀਂ ਸੇਲ ਟੈਕਸ ਨੰਬਰ ਦਿੱਤੇ ਹੋਏ ਨੇ।
ਸੈਂਟਰਲ ਮਿਨਿਸਟਰ ਨਾਲ ਇਸ ਬਾਰੇ ਤੁਹਾਡੀ ਗੱਲਬਾਤ ਹੋਈ ਕੋਈ?
ਸੁਣ ਕੌਣ ਰਿਹਾ? ਹਰ ਸਾਲ ਜਦੋਂ ਵੀ ਅਸੀਂ ਇਹਨਾਂ ਨੂੰ, ਹਰ ਪੰਜ ਸਾਲ ਬਾਅਦ ਜਦੋਂ ਗਵਰਨਮੈਂਟ ਕਰਦੀ ਹੈ, ਉਹ ਫਿਰ ਸਾਨੂੰ ਐਕਸਟੈਂਸ਼ਨ ਦੇ ਦਿੰਦੀ ਹੈ। ਸਾਡੀ ਇੱਕ ਬੇਨਤੀ ਹੈ ਕਿ ਜਿਹੜੀ ਇੰਡਸਟਰੀ ਹੁਣ ਇਸ ਵੇਲੇ ਵਸੀ ਹੋਈ ਹੈ, ਉਹਨੂੰ ਨਾ ਉਜਾੜੋ। ਉਹ ਉਜੜ ਗਈ ਤਾਂ ਬੇਰੁਜ਼ਗਾਰੀ ਬਹੁਤ ਹੋ ਜਾਏਗੀ, ਕਮਿਊਨਲ ਰਾਇਟਸ ਹੋਣਗੇ, ਪਰੇਸ਼ਾਨੀਆਂ ਵਧਣਗੀਆਂ। Punjab ਗਵਰਨਮੈਂਟ ਨੂੰ ਤਕੀਦ ਕੀਤੀ ਜਾਂਦੀ ਹੈ ਕਿ ਜਿਹੜੀ ਉਹ ਇਨਵੈਸਟ Punjab ਦੀ ਪਾਲਿਸੀ ਲਗਾਈ ਹੈ, ਉਹਦੇ ਇਨਵੈਸਟ Punjab ਦੀ ਪਾਲਿਸੀ ਦੇ ਵਿੱਚ ਇਸ ਚੀਜ਼ ਨੂੰ ਵੀ, ਰੀਹੈਬਿਲਿਟੇਸ਼ਨ ਨੂੰ ਵੀ ਲੈ ਕੇ ਇਹਦਾ ਜਿਹੜਾ ਕੰਮ ਹੈ, ਇੰਡਸਟਰੀ ਨੂੰ ਸੁ- ਸੁਖਾਲਾ ਬਣਾਇਆ ਜਾਏ। ਧੰਨਵਾਦ।
ਤੁਹਾਡਾ ਕਿਸ ਚੀਜ਼ ਦਾ ਬਿਜ਼ਨਸ ਹੈ ਜੀ?
ਮੇਰਾ ਸਾਈਕਲ ਪਾਰਟਸ ਇੰਡਸਟਰੀ ਦਾ ਬਿਜ਼ਨਸ ਹੈ ਜੀ।
ਹਾਂਜੀ, ਕਿੰਨੀ ਦੇਰ ਤੋਂ ਤੁਸੀਂ?
ਉਨਾਸੀ ਤੋਂ ਇੱਥੇ ਮਿਕਸ ਲੈਂਡ ਏਰੀਆ ਦੇ ਵਿੱਚ ਮੇਰਾ ਬਿਜ਼ਨਸ ਚੱਲ ਰਿਹਾ।
ਹੂੰ ਤੇ ਹੁਣ ਕੀ ਮੰਗ ਕਰਦੇ ਪਏ ਹੋ ਤੁਸੀਂ?
ਅਸੀਂ ਮੰਗ ਇਹ ਕਰਦੇ ਹਾਂ ਜੀ ਵੀ ਜਿੰਨੀ ਨੱਬੇ ਪਰਸੈਂਟ ਜਿਹੜੀ ਇੰਡਸਟਰੀ ਹੈ ਜੀ, ਇਹ ਲਗਭਗ ਮਿਕਸ ਲੈਂਡ ਏਰੀਏ ਦੇ ਵਿੱਚ ਲੱਗੀ ਹੋਈ ਹੈ।
ਹੂੰ
ਹਰੇਕ ਵਾਰੀ ਜਦੋਂ ਸਰਕਾਰ ਅੱਗੇ ਅਸੀਂ ਮੰਗ ਰੱਖੀ ਦੀ ਹੈ ਵੀ ਸਾਡੀ ਇਹਨੂੰ ਇੰਡਸਟਰੀ ਏਰੀਆ ਡਿਕਲੇਅਰ ਕਰ ਦਿਓ, ਉਹ ਪੰਜ ਸਾਲ ਦੀ ਐਕਸਟੈਂਸ਼ਨ ਦੇ ਕੇ ਇਹਨੂੰ ਵਧਾ ਦਿੰਦੇ ਨੇ।
ਹੂੰ
ਹੁਣ ਤੱਕ ਜਿਹੜੀਆਂ ਸਾਡੇ ਕੋਲ ਇੰਡਸਟਰੀ ਚਲਾਉਣ ਦੀ ਕੰਸੈਂਟ ਆ, ਉੱਥੇ ਸਾਨੂੰ ਪੋਲਿਊਸ਼ਨ ਡਿਪਾਰਟਮੈਂਟ ਨੇ ਵੀ ਤੀਹ ਛੇ ਤੱਕ ਦੀ ਕੰਸੈਂਟ ਦਿੱਤੀ ਹੋਈ ਹੈ।
ਹੂੰ
ਉਸ ਤੋਂ ਬਾਅਦ ਇੰਡਸਟਰੀ ਕੀ ਕਰੇਗੀ, ਕਿੱਦਾਂ ਕੰਸੈਂਟ ਲਏਗੀ, ਸਰਕਾਰ ਦੇ ਸਿਰ ਤੇ ਇਸ ਚੀਜ਼ ਦੀ ਜੂੰ ਹੀ ਨਹੀਂ ਸਰਕਰੀ ਜੀ।
ਹੂੰ ਹੂੰ
ਸਾਡੀ ਇਹੀ ਮੰਗ ਹੈ ਵੀ ਇਸ ਚੀਜ਼ ਨੂੰ, ਮਿਕਸ ਲੈਂਡ ਏਰੀਆ ਨੂੰ ਇੰਡਸਟਰੀ ਏਰੀਆ ਡਿਕਲੇਅਰ ਕੀਤਾ ਜਾਵੇ, ਜਿੰਨਾ ਛੋਟਾ ਪਰਿਵਾਰ ਇੱਥੇ ਹੈ ਉਹਨੂੰ ਬਚਾਇਆ ਜਾਵੇ।
ਤੇ ਜਿਹੜੇ ਲੋਕ ਇੱਥੇ ਰਹਿੰਦੇ ਆ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਪਰੇਸ਼ਾਨੀ ਤਾਂ ਜ਼ਰੂਰ ਹੋਊਗੀ ਨਾ ਜੀ?
ਪਰੇਸ਼ਾਨੀ ਸਾਰਿਆਂ ਨੂੰ ਪਰੇਸ਼ਾਨੀ ਹੋ ਰਹੀ ਹੈ ਜੀ। ਕੀ ਕਰਨਗੇ ਜੀ? ਉੱਪਰ ਰਹਿائش ਹੈ, ਥੱਲੇ ਉਹਨਾਂ ਦੀ ਇੰਡਸਟਰੀ ਹੈ, ਆਪ ਨਾਲ ਉਹ ਕੰਮ ਕਰਦੇ ਨੇ, ਕਿੱਦਾਂ ਕੰਮ ਕਰਨਗੇ, ਅੱਗੋਂ ਕਿੱਥੇ ਜਾਣਗੇ, ਕੀ ਕਰਨਗੇ? ਸਰਕਾਰ ਦੇ ਕੋਈ ਸੋਚ ਹੀ ਨਹੀਂ ਰਹੀ ਇਸ ਬਾਰੇ।
ਹੂੰ
ਕੇਜਰੀਵਾਲ ਸਾਹਿਬ ਨਾਲ ਕੋਈ ਮੁਲਾਕਾਤ ਕੀਤੀ?
ਨਹੀਂ, ਇਸ ਬਾਰੇ ਕੋਈ ਨਹੀਂ, ਇਹ ਤਾਂ ਕੋਈ ਸੁਣਦਾ ਹੀ ਨਹੀਂ ਹੈ ਜੀ। Punjab ਸਰ
ਜੇ ਮੰਨ ਲਓ ਥੋੜੇ ਦਿਨ ਰਹਿ ਗਏ, ਨਾ ਸੁਣਵਾਈ ਹੋਈ, ਅੱਗੇ ਦਾ ਸੰਘਰਸ਼ ਕੀ ਹੈ?
ਤਾਂ ਅੱਗੇ ਦਾ ਸੰਘਰਸ਼ ਇਸ ਤੋਂ ਵੱਧ ਵਧਾਇਆ ਜਾਵੇਗਾ। ਹੁਣ ਧਾਰਾ ਇੱਕ ਸੌ ਚੁਤਾਲੀ ਲੱਗੀ ਹੋਈ ਹੈ, ਉਸ ਕਰਕੇ ਅਸੀਂ ਚਾਰ ਚਾਰ ਜਾਣੇ ਇਕੱਠੇ ਬੈਠ ਕੇ ਆਪਣੇ ਇੰਡਸਟਰੀਲਿਸਟ ਪ੍ਰੋਟੈਸਟ ਕਰ ਰਹੇ ਹਾਂ ਇਸ ਚੀਜ਼ ਦਾ। ਇਸ ਤੋਂ ਬਾਅਦ ਹੋਰ ਵੱਡਾ ਸੰਘਰਸ਼ ਕੀਤਾ ਜਾਵੇਗਾ ਜੀ।
ਠੀਕ ਹੈ ਜੀ।